ਅੱਜ ਅਸੀਂ ਗੱਲ ਕਰ ਰਹੇ ਹਾਂ ਮੱਕੀ ਦੇ ਖੇਤ ਦੇ ਵਿੱਚ ਨਦੀਨ ਦੇ ਬਾਰੇ ਕਿ ਨਦੀਨ ਦੀ ਰੋਕਥਾਮ ਵਾਸਤੇ ਅਸੀਂ ਕਿਹੜੇ ਨਦੀਨ ਨਾਸ਼ਕ ਦੀ ਵਰਤੋਂ ਕਰੀਏ। ਅੱਜ ਦਾ ਤੁਸੀਂ ਦੇਖ ਸਕਦੇ ਹੋ, ਆਹ ਖੇਤ ਦੇ ਵਿੱਚ ਡੀਲੇ ਦਾ ਅਟੈਕ ਜ਼ਿਆਦਾ ਹੈਗਾ ਤੇ ਡੀਲੇ ਦੇ ਅਟੈਕ ਵਾਸਤੇ ਅਸੀਂ ਖੇਤ ਦੇ ਵਿੱਚ ਪਹਿਲੇ ਤਾਂ ਪਾਣੀ ਲਗਾਉਣਾ ਹੈਗਾ। ਪਾਣੀ ਲਗਾਉਣ ਤੋਂ ਬਾਅਦ ਬੱਤਰ ਦੇ ਵਿੱਚ ਸੈਂਪਰਾ, ਜਿਹੜਾ ਹੈਲੋਸਲਫਲਾਨ ਦੇ ਨਾਂ ਦੇ ਵਿੱਚ ਆਉਂਦਾ ਹੈ, ਉਹਦੀ ਵਰਤੋਂ ਕਰਨੀ ਹੈ। ਉਹਦੀ ਵਰਤੋਂ ਤੁਸੀਂ ਕਰਨ ਤੋਂ ਬਾਅਦ 10 ਦਿਨ ਬਾਅਦ ਰਿਪੀਟ ਪਾਣੀ ਲਾਣਾ ਹੈ, 10 ਦਿਨ ਬਾਅਦ ਰਿਪੀਟ ਪਾਣੀ ਲਾਣਾ ਹੈ। ਉਹਦੇ ਨਾਲ ਇਹ ਹੈ ਕਿ ਜਿਹੜਾ ਡੀਲਾ ਹੈਗਾ ਤੁਹਾਡਾ ਗੰਢੀਆਂ ਤੋਂ ਗਲ ਜਾਂਦਾ ਹੈਗਾ ਤੇ ਬਹੁਤ ਵਧੀਆ ਕੰਟਰੋਲ ਹੁੰਦਾ ਹੈ। ਤੇ ਜਿਸ ਜ਼ਿਮੀਂਦਾਰ ਭਰਾ ਦੇ ਖੇਤ ਦੇ ਵਿੱਚ ਚੌੜੇ ਪੱਤੇ ਵਾਲਾ ਨਦੀਨ ਹੈਗਾ, ਤੁਸੀਂ ਉਹਦੇ ਵਾਸਤੇ ਲੋਡੀਸ ਨਾਂ ਦੀ ਦਵਾਈ ਆਉਂਦੀ ਹੈ ਜੀ, ਟੈਂਬੋਟ੍ਰੇਨ ਨਾਂ ਦਾ ਸਾਲਟ ਹੈਗਾ, ਕੋਈ ਚੰਗੀ ਕੰਪਨੀ ਦਾ ਤੁਸੀਂ ਵਰਤ ਸਕਦੇ ਹੋ, ਜਾਂ ਤੁਸੀਂ ਇਹਦੇ ਵਿੱਚ ਇੱਕ ਟੇਂਜਰ ਆਂਦੀ ਹੈਗੀ ਹੈ, ਟੇਂਜਰ ਦੀ ਵੀ ਵਰਤੋਂ ਕਰ ਸਕਦੇ ਹੋ ਤੇ ਇੱਕ ਸਜੰਟਾ ਦੀ ਕੈਲਰਸ ਐਕਸਟਰਾ ਆਂਦੀ ਹੈਗੀ ਹੈ, ਉਹਦੀ ਵੀ ਵਰਤੋਂ ਕਰਕੇ ਤੁਸੀਂ ਵਧੀਆ ਆਪਣਾ ਲਾਭ ਲੈ ਸਕਦੇ ਹੋ, ਜੋ ਕਿ ਨਦੀਨ ਨਾਸ਼ਕ ਖਤਮ ਕਰਦੀ ਹੈਗੀ ਹੈ। ਸੋ ਧੰਨਵਾਦ ਜੀ।